ਤੇ ਆ ਮੈਂ ਬੇਨਤੀ ਕਹਿਣ ਲੱਗਾ, ਥੋੜਾ ਜਿਹਾ ਧਿਆਨ ਦੇ ਕੇ ਸੁਣਿਓ, ਤੇ ਕਈਆਂ ਨੂੰ ਕੌੜੀ ਵੀ ਲੱਗਣੀ ਹੈ ਤੇ ਮਾਫ ਕਰਨਾ, ਦਵਾ ਕੌੜੀ ਹੁੰਦੀ। ਜਿਹਨੇ ਕੋਈ ਤਾਪ ਲਾਹੁਣਾ ਨਾ, ਜਿਹਨੇ ਕੋਈ ਬਿਮਾਰੀ ਠੀਕ ਕਰਨੀ ਹੈ, ਉਹ ਦਵਾ ਤੇ ਕੌੜੀ ਹੋਣੀ ਹੈ ਤੇ ਖਾਣੀ ਪੈਂਦੀ ਹੈ, ਮਜਬੂਰੀ ਜੀ ਹੁੰਦੀ। ਖਾਲਸਾ ਜੀ, ਆਪਾਂ ਦੂਰੋਂ ਦੂਰੋਂ ਚੱਲ ਕੇ ਆਏ ਕਾਹਦੇ ਲਈ? ਕਹਿੰਦੇ ਚੁਪਹਿਰੇ ਤੇ ਚੱਲੇ ਆ, ਹਾਜ਼ਰੀ ਭਰਨੀ ਹੈ ਤੇ ਆਪਾਂ ਬਾਬਾ ਦੀਪ ਸਿੰਘ ਜੀ ਨੂੰ ਪ੍ਰਸੰਨ ਕਰਨਾ ਹੈ। ਇਹੀ ਗੱਲ ਹੈ ਨਾ? ਜਿੰਨੇ ਜੀ ਆਏ ਹੋ, ਕੋਈ ਨੇੜਿਓਂ ਆਇਆ ਹੈ, ਸ਼ਹਿਰ ਦਾ ਵਸਨੀਕ ਹੈ, ਕੋਈ ਦੂਰੋਂ ਆਇਆ 40-50 ਕਿਲੋਮੀਟਰ ਤੋਂ, ਕੋਈ 200 ਕਿਲੋਮੀਟਰ ਤੋਂ, ਕੋਈ 500 ਕਿਲੋਮੀਟਰ, ਕਈ ਵਿਦੇਸ਼ਾਂ 'ਚੋਂ ਚੱਲ ਚੱਲ ਕੇ ਵੀ ਆਏ ਨੇ। ਦਿੱਲੀਓਂ ਕਿੰਨੀ ਸੰਗਤ ਆਉਂਦੀ ਹੈ। ਸਾਧ ਸੰਗਤ ਜੀ, ਕਿੱਥੋਂ ਕਿੱਥੋਂ ਗੁਰੂ ਕੇ ਪਿਆਰੇ ਆਉਂਦੇ ਹੋ। ਜਿੰਨੀ ਸੰਗਤ ਆਏ ਆ, ਸਾਡਾ ਸਾਰਿਆਂ ਦਾ ਮਕਸਦ ਕੀ ਹੈ? ਬਾਬਾ ਦੀਪ ਸਿੰਘ ਜੀ ਨੂੰ ਪ੍ਰਸੰਨ ਕਰਨਾ ਹੈ। ਤੇ ਜਰਾ ਝਾਤੀ ਮਾਰ ਕੇ ਵੇਖਿਓ, ਜਦੋਂ ਬਾਬਾ ਜੀ ਦੇ ਦਰ ਘਰ ਵਿਖੇ ਆਏ, ਪਹਿਲਾਂ ਆਉਂਦਿਆਂ ਸਾਰ ਵੇਖਿਆ ਵੀ ਮੈਂ ਇਕੱਲਾ ਤੇ ਨਹੀਂ ਆਇਆ, ਮੇਰੇ ਵਰਗੇ ਤੇ ਲੱਖਾਂ ਆਏ ਨੇ, ਲੱਖਾਂ ਦੀ ਭੀੜ ਹੈ। ਮਨ ਵਿੱਚ ਸੀ ਵੀ ਬਾਬਾ ਜੀ ਨੂੰ ਪ੍ਰਸੰਨ ਕਰਨਾ ਹੈ, ਖੁਸ਼ੀਆਂ ਲੈਣੀਆਂ ਨੇ। ਤੇ ਸਭ ਤੋਂ ਪਹਿਲਾਂ ਬੰਦੇ ਨੇ ਕੀ ਕੀਤਾ? ਚਲਾਕੀ ਵਰਤਣ ਲੱਗਾ ਵੀ ਮੈਂ ਕਿਸੇ ਇਧਰੋਂ ਉਧਰੋਂ ਹੋ ਕੇ ਨਾ ਕਿਤੇ ਦਾਅ ਜਿਹਾ ਲਾ ਕੇ ਅੰਦਰ ਲੰਘ ਜਾਂ, ਮੈਨੂੰ ਲਾਈਨ ਵਿੱਚ ਨਾ ਲੱਗਣਾ ਪਵੇ। ਤੇ ਕੀ ਸੱਜਣਾ, ਏਦਾਂ ਬਾਬਾ ਦੀਪ ਸਿੰਘ ਜੀ ਖੁਸ਼ ਹੋਣਗੇ ਤੇਰੇ ਤੇ ਵੀ ਆਹ ਬੜਾ ਚਲਾਕ ਹੈ? ਬਾਬਾ ਜੀ ਖੁਸ਼ ਹੋਣਗੇ ਇਸ ਕੰਮ ਤੋਂ? ਆਪੇ ਹੀ ਅੰਦਾਜ਼ਾ ਲਾ ਲਓ, ਮੈਂ ਕੁਛ ਨਹੀਂ ਕਹਿਣਾ। ਫੇਰ ਅਸੀਂ ਸੇਵਾਦਾਰਾਂ ਨਾਲ ਲੜੇ, ਝਗੜੇ ਕੀਤੇ ਵੀ ਤੁਹਾਨੂੰ ਕੀ ਪਤਾ ਹੈ, ਮਤਲਬ ਕਈ ਕਈ ਵਚਨ ਬੋਲੇ। ਤੇ ਕਈ ਵਾਰਾਂ ਤਾਂ ਇਹ ਵੀ ਸੁਣ ਲਈਦਾ ਨਾ, ਕਿਸੇ ਨੂੰ ਗੁਰੂ ਨੇ ਮਾਣ ਬਖਸ਼ਿਆ ਹੋਵੇ ਨਾ, ਕੋਈ ਗੁਰੂ ਨੇ ਮਾਣ ਬਖਸ਼ਿਆ ਉਹਨੂੰ, ਵਡਿਆਈ ਦਿੱਤੀ ਹੈ, ਕੋਈ ਅਹੁਦਾ ਦਿੱਤਾ ਹੈ, ਕੋਈ ਪਦਵੀ ਦਿੱਤੀ ਹੈ, ਕੋਈ ਵੱਡੇ ਲੋਕਾਂ 'ਚ ਬਹਿਣ ਖਲੋਣਾ ਹੈ, ਤੇ ਆਇਆ ਬਾਬਾ ਜੀ ਨੂੰ ਖੁਸ਼ ਕਰਨ ਤੇ ਸੇਵਾਦਾਰ ਨੂੰ ਧਮਕੀ ਦਿੰਦਾ, ਕਹਿੰਦਾ ਹੈ, ਤੂੰ ਨਾਂ ਦੱਸ ਆਪਣਾ, ਤੇਰੀ ਮੈਂ ਬਦਲੀ ਕਰਾਂ। ਅੱਗੇ ਤੁਸੀਂ ਆਪੇ ਵਿਚਾਰ ਲਓ ਵੀ ਹੁਣ ਬਾਬਾ ਦੀਪ ਸਿੰਘ ਜੀ ਖੁਸ਼ ਹੋ ਜਾਣਗੇ ਵੀ ਆਹ ਬੰਦਾ ਬੜਾ ਚੰਗਾ ਹੈ, ਮੇਰੇ ਸੇਵਾਦਾਰਾਂ ਨੂੰ ਧਮਕੀਆਂ ਦਿੰਦਾ ਫਿਰਦਾ। ਫਿਰ ਅੱਗੇ ਚੱਲੋ। ਆਏ ਆ ਕਿ ਬਾਬਾ ਜੀ ਦੀਆਂ ਖੁਸ਼ੀਆਂ ਲੈਣੀਆਂ, ਚੁਪਹਿਰਾ ਕੱਟਣ ਚੱਲੇ ਆ। ਤੇ ਦਾਸ ਹਰ ਵਾਰ ਇਹ ਅਰਜ਼ ਕਰਦਾ ਹੈ, ਬਾਬਾ ਜੀ ਕੋਲੋਂ ਸਿੱਖੀਏ ਭਗਤੀ ਕਿਵੇਂ ਕਰਨੀ ਹੈ, ਬਾਬਾ ਜੀ ਕੋਲੋਂ ਸਿੱਖੀਏ ਬੰਦਗੀ ਕਿਵੇਂ ਕਰਨੀ ਹੈ। ਤੇ ਬਾਬਾ ਜੀ ਕਹਿੰਦੇ ਨੇ, ਅਸੀਂ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਇੱਕ ਮੁੱਠ ਛੋਲਿਆਂ ਦੀ, ਇੱਕ ਪਿਆਲਾ ਜਲ ਦਾ 24 ਘੰਟੇ ਬੰਦਗੀ ਕਰਦੇ ਤੇ ਕੇਵਲ ਇੰਨੀ ਖੁਰਾਕ ਦੇ ਆਸਰੇ ਰਹਿੰਦੇ। ਬਾਬਾ ਦੀਪ ਸਿੰਘ ਜੀ ਇੱਕ ਮੁੱਠ ਛੋਲਿਆਂ ਦੀ ਤੇ ਇੱਕ ਪਿਆਲਾ ਜਲ ਦਾ ਤੇ ਭਗਤੀ ਕਰਦੇ, ਬੰਦਗੀ ਕਰਦੇ, ਸਿਮਰਨ ਕਰਦੇ, ਸੇਵਾ ਕਰਦੇ। ਤੇ ਆਪਾਂ 4 ਘੰਟਿਆਂ ਵਾਸਤੇ ਆਪਾਂ ਨਿਗਾਹ ਮਾਰਦੇ ਆਂ, ਧਿਆਨ ਮਾਰਿਓ, ਕਈਆਂ ਬੀਬੀਆਂ ਨੇ ਪਰਸ ਦੇ ਵਿੱਚ ਹੀ ਨਾਲ ਰੋਟੀ ਪੈਕ ਕਰਕੇ ਲਿਆਂਦੀ।
ਕਈਆਂ ਨੇ ਪਤਾ ਨਹੀਂ ਕੀ ਕੀ ਪੈਕਟ ਵਿੱਚ ਪਾਏ, ਠੰਡੇ ਦੀਆਂ ਬੋਤਲਾਂ ਪਾਈਆਂ। ਉਹ ਆਪਾਂ ਗੁਰੂ ਕੀ ਬਾਣੀ ਪੜ੍ਹਨ ਵਾਸਤੇ ਆਏ ਆ ਕਿ ਪਿਕਨਿਕ ਮਨਾਉਣ ਆਏ ਆ? ਜਰਾ ਅੰਦਾਜ਼ਾ ਲਾਓ ਕਿ ਆ ਬਾਬਾ ਦੀਪ ਸਿੰਘ ਜੀ ਖੁਸ਼ ਹੋਣਗੇ ਵੀ ਆਹ ਬੀਬੀ ਬੜੀ ਸਿਆਣੀ ਹੈ, ਪਰਸ ਦੇ ਵਿੱਚ ਨਾਲ ਹੀ ਆਪਣਾ ਲੈ ਕੇ ਆਈ। 2 ਘੰਟੇ ਭੁੱਖ ਨਹੀਂ ਜਰੀ ਜਾਂਦੀ ਸਾਡੇ ਕੋਲ। ਤੇ ਫਿਰ ਕਈ ਸਾਡੇ ਵਰਗੇ ਉਹ ਵੀ ਨੇ, ਜੇ ਬਾਹਰ ਨਿਗਾਹ ਮਾਰਦੇ ਸੜਕ ਦੇ ਉੱਤੇ ਪਈ ਤੇ ਪਕੌੜਿਆਂ ਦਾ ਲੰਗਰ ਕਿੱਥੇ ਹੈ ਤੇ ਮੈਗੀ ਦਾ ਲੰਗਰ ਕਿੱਥੇ ਹੈ, ਨਿਊਡਲ ਕਿੱਥੇ ਲੱਗੇ ਹੋਏ ਨੇ, ਇੱਥੇ ਕਿਤੇ ਬਰਗਰ ਲੱਭਦਾ ਭਲਾ ਕਿ ਨਹੀਂ? ਕਈ ਪੁੱਛਦੇ ਨੇ ਤੇ ਪੀਜ਼ੇ ਦਾ ਲੰਗਰ ਵੀ ਲੱਗਦਾ ਭਲਾ? ਬਾਬਾ ਜੀ ਬੜੇ ਖੁਸ਼ ਹੋਣਗੇ ਵੀ ਇਹ ਸਿੱਖ ਨੇ ਲੰਗਰ ਕੋਈ ਨਹੀਂ ਛੱਡਿਆ, ਇਹਨੇ ਸਾਰੇ ਲੰਗਰ ਛਕੇ ਨੇ, ਆਈਸਕ੍ਰੀਮ ਇਹਨੇ ਨਹੀਂ ਛੱਡੀ, ਮੈਗੀ ਇਹਨੇ ਨਹੀਂ ਛੱਡੀ, ਪੀਜ਼ਾ ਬਰਗਰ ਇਹਨੇ ਨਹੀਂ ਛੱਡਿਆ, ਇਹ ਬੜਾ ਚੰਗਾ ਸਿੱਖ ਹੈ। ਕਿ ਬਾਬਾ ਜੀ ਉਹਦੇ ਤੇ ਪ੍ਰਸੰਨ ਹੋਣਗੇ ਵੀ ਸਿੱਖਾ ਤੂੰ ਬੜਾ ਵਧੀਆ ਕੰਮ ਕੀਤਾ ਹੈ, ਬਾਣੀ ਵੱਲ ਭਾਵੇਂ ਧਿਆਨ ਨਹੀਂ ਦਿੱਤਾ ਪਰ ਲੰਗਰ ਸਾਰੇ ਚੈੱਕ ਕੀਤੇ ਨੇ। ਕੀ ਇਸ ਕੰਮ ਲਈ ਆਏ? ਜਾਂ ਫਿਰ ਜਿਹੜੇ ਲੰਗਰ ਲਾਉਣ ਵਾਲੇ ਵੀਰੋ, ਤੁਸੀਂ ਵੀ ਥੋੜਾ ਜਿਹਾ ਧਿਆਨ ਦਿਓ, ਲੰਗਰ ਲਾਉਣ ਵਾਲਿਓ ਤੁਸੀਂ ਵੀ ਥੋੜਾ ਜਿਹਾ ਤਵੱਜੋ ਕਰੋ ਵੀ ਅਸੀਂ ਘਰੋਂ ਚੱਲ ਕੇ ਆਏ ਆਂ ਵੀ ਅਸੀਂ ਨਾ ਬਾਬਾ ਜੀ ਦੇ ਦਰ ਤੇ ਮੈਗੀ ਦਾ ਲੰਗਰ ਲਾਉਣਾ। ਬਾਬਾ ਦੀਪ ਸਿੰਘ ਜੀ ਬੜੇ ਖੁਸ਼ ਹੋਣਗੇ, ਵਾਹ ਬਈ ਵਾਹ, ਇਹਨਾਂ ਸਿੱਖਾਂ ਨੇ ਮੈਗੀ ਦਾ ਲੰਗਰ ਲਾਇਆ, ਇਹਨਾਂ ਦੇ ਬਾਬਾ ਜੀ ਪ੍ਰਸੰਨ। ਉਹ ਭਾਈ ਕੁਝ ਧਿਆਨ ਕਰੀਏ, ਆਪਾਂ ਕੀ ਕਰੀ ਜਾਂਦੇ ਆ, ਕਿਤੇ ਬਾਣੀ ਵੱਲ ਧਿਆਨ ਕਰੀਏ। ਸੇਵਾ ਸਿਮਰਨ ਜੇ ਕਰਨ ਲੱਗੇ ਆ, ਗੁਰੂ ਦੀ ਆਗਿਆ ਵੀ ਤੇ ਪੁੱਛੀਏ, ਸਤਿਗੁਰੂ ਤੁਹਾਨੂੰ ਕੀ ਚੰਗਾ ਲੱਗਦਾ ਹੈ, ਕੀ ਚੰਗਾ ਲੱਗਦਾ ਹੈ? ਭਾਈ ਲੰਗਰ ਲਾਉਣ ਤੋਂ ਮਨਾ ਨਹੀਂ ਹੈ ਕੋਈ, ਲੰਗਰ ਲਾਉਣ ਤੋਂ ਮਨਾਹੀ ਨਹੀਂ ਹੈ, ਪਰ ਲੰਗਰ ਲਾਉਣ ਲੱਗਿਆ ਮਰਜ਼ਾਦਾ ਦਾ ਧਿਆਨ ਤਾਂ ਰੱਖੀਏ। ਮਰਜ਼ਾਦਾ ਕੀ ਕਹਿੰਦੀ ਹੈ? ਮਰਜ਼ਾਦਾ ਕੀ ਕਹਿੰਦੀ ਹੈ? ਤਮੋ ਗੁਣੀ ਭੋਜਨ ਦਾ ਲੰਗਰ ਨਹੀਂ ਜੇ ਲਾਉਣਾ ਚਾਹੀਦਾ। ਪਰ ਕੀ ਕਰਦੇ ਆ? ਖੁਸ਼ੀ ਸਾਡੀ, ਮਨ ਮਰਜ਼ੀ ਸਾਡੀ, ਜੀਭਾਂ ਦੇ ਸਵਾਦ ਸਾਡੇ, ਤੇ ਗੱਲ ਬਣਾ ਲੈਨੇ ਆ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਪਾਂ ਲੰਗਰ ਲਾਉਣਾ ਹੈ, ਬੜੀ ਪ੍ਰਸੰਨਤਾ। ਉਹ ਭਲਿਓ ਲੋਕੋ, ਇਹ ਜਿੰਨੀ ਤਰ੍ਹਾਂ ਦਾ ਲੰਗਰ ਅਸੀਂ ਬਣਾ ਕੇ ਬਹਿ ਗਏ ਆ, ਇਹ ਗੁਰੂ ਦੇ ਦਰ ਤੇ ਪ੍ਰਵਾਨ ਹੈਗਾ ਕਿ ਨਹੀਂ ਹੈਗਾ? ਪਹਿਲਾਂ ਗੁਰੂ ਕੋਲੋਂ ਪੁੱਛ ਤਾਂ ਲਈਏ। ਖਾਲਸਾ ਜੀ, ਕੀ ਗੁਰੂ ਆਗਿਆ ਦੇਵੇਗਾ? ਆ ਜਿੰਨਾ ਲਟਰਮ ਪਟਰਮ ਅਸੀਂ ਖਾਂਦੇ ਪਏ ਲੰਗਰਾਂ ਦੇ ਨਾਮ ਦੇ ਉੱਤੇ, ਕੀ ਗੁਰੂ ਸਾਨੂੰ ਆਗਿਆ ਦਿੰਦਾ ਹੈ ਕੁਝ ਖਾਣ ਦੀ? ਨਹੀਂ ਭਾਈ ਨਹੀਂ, ਗੁਰੂ ਦਾ ਲੰਗਰ ਇਹਦੀ ਆਗਿਆ ਨਹੀਂ ਦਿੰਦਾ। ਮਰਜ਼ਾਦਾ ਦੇ ਵਿੱਚ ਰਹਿ ਕੇ ਲੰਗਰ ਲਾਈਏ। ਫਿਰ ਖਾਲਸਾ ਜੀ ਧਿਆਨ ਦੇਣਾ, ਮਾਫ ਕਰਿਓ, ਜਦੋਂ ਆਪਾਂ ਬਾਬਾ ਜੀ ਦੇ ਦਰ ਤੇ ਆ ਹੀ ਗਏ ਤੇ ਬੰਦਗੀ ਕਰਨ ਭਗਤੀ ਕਰਨ ਆਏ ਆ, ਤੇ ਭਾਵੇਂ ਸੜਕ ਤੇ ਖਲੋਤੇ ਆ, ਭਾਵੇਂ ਲਾਈਨ ਵਿੱਚ ਲੱਗੇ ਆ, ਜਿੱਥੇ ਜਗ੍ਹਾ ਮਿਲਦੀ ਉੱਥੇ ਬਹਿ ਗਏ ਆ। ਸਾਧ ਸੰਗਤ ਜੀ, ਇਹ ਗੱਲ ਪੱਲੇ ਬੰਨ ਲਈਏ, ਜਦੋਂ ਆਪਣੇ ਘਰੋਂ ਤੁਰ ਪਏ, ਧਿਆਨ ਦਿਓ ਜੇ ਸਾਰੇ, ਜਦੋਂ ਆਪਾਂ ਆਪਣੇ ਘਰੋਂ ਤੁਰ ਪਏ, ਤੁਹਾਡਾ ਇੱਕ ਇੱਕ ਕਦਮ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ। ਗੁਰੂ ਕੇ ਸਿੱਖੋ, ਇੱਕ ਇੱਕ ਕਦਮ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ। ਜਦੋਂ ਆਪਣੇ ਘਰੋਂ ਪੈਰ ਪੁੱਟ ਲਿਆ ਨਾ ਵੀ ਬਾਬਾ ਜੀ ਦੇ ਦਰ ਤੇ ਚੱਲੇ ਆ, ਇੱਕ ਇੱਕ ਕਦਮ ਪ੍ਰਵਾਨ ਹੈ, ਸਾਰਾ ਪੈਂਡਾ ਪ੍ਰਵਾਨ ਹੈ, ਇੱਕ ਇੱਕ ਸੁਆਸ ਪ੍ਰਵਾਨ ਹੈ। ਤੇ ਅਸੀਂ ਕਿਹੜੀਆਂ ਜਿੱਦਾਂ ਕਰਦੇ ਪਏ ਆ, ਝਗੜੇ ਕਰਨੇ, ਜਿੱਦਾਂ ਕਰਨੀਆਂ। ਤੇ ਕਈਆਂ ਨੂੰ ਸਾਧ ਸੰਗਤ ਜੀ ਜਦੋਂ ਵੇਖੀਦਾ ਵੀ ਸਬਰ ਹੈ ਹੀ ਨਹੀਂ, ਇਹ ਸੰਤੋਖ ਹੈ ਹੀ ਨਹੀਂ। ਉਹ ਗੁਰੂ ਪਿਆਰਿਓ, ਗੁਰੂ ਕੇ ਸਿੱਖੋ, ਬਾਬਾ ਜੀ ਦੇ ਦਰ ਤੇ ਆ ਗਏ ਹੋ, ਤੁਹਾਡਾ ਇੱਕ ਇੱਕ ਕਦਮ ਗੁਰੂ ਦੇ ਦਰ ਤੇ ਪ੍ਰਵਾਨ ਹੈ, ਇੱਕ ਇੱਕ ਸੁਆਸ ਗੁਰੂ ਦੇ ਦਰ ਤੇ ਪ੍ਰਵਾਨ ਹੈ। ਮਹਾਰਾਜ ਜੀ ਨੇ ਤਾਂ ਇੱਥੋਂ ਤੱਕ ਭਾਈ ਗੁਰਦਾਸ ਜੀ ਨੇ ਬਚਨ ਫਰਮਾਏ ਨੇ, ਆਖਣ ਲੱਗੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਗੁਰੂ ਕਿਹਾ ਸਿੱਖਾ, ਜਿੱਥੇ ਤੈਨੂੰ ਥਾਂ ਮਿਲੀ ਤੂੰ ਉੱਥੇ ਬੈਠ, ਜਿੱਥੇ ਤੈਨੂੰ ਥਾਂ ਮਿਲੀ ਹੈ ਨਮਸਕਾਰ ਕਰ ਲੈ। ਜਦੋਂ ਸੰਗਤਾਂ ਬੇਅੰਤ ਨੇ, ਬੇਓੜਕ ਨੇ, ਹਾਂ ਜਾਂ ਤਾਂ ਸਬਰ ਕਰ, ਜਾਂ ਤੇ ਆਪਣੇ ਮਨ ਨੂੰ ਪੂਰਾ ਤਿਆਰ ਕਰ ਤੇ ਕਤਾਰ ਵਿੱਚ ਲੱਗ ਕੇ ਬਾਣੀ ਪੜ੍ਹ, ਬਾਣੀ ਸੁਣ, ਕਥਾ ਸੁਣ, ਨਾਲ ਨਾਲ ਤੂੰ ਸਿਮਰਨ ਕਰੀ ਚੱਲ। ਤੇ ਜਦੋਂ ਤੇਰੀ ਵਾਰੀ ਆਵੇਗੀ ਮੱਥਾ ਟੇਕ। ਤੇ ਜੇ ਭਾਈ ਨਹੀਂ ਲੱਗਿਆ ਜਾਂਦਾ ਕਤਾਰ ਵਿੱਚ ਤੇ ਚਲਾਕੀਆਂ ਨਾ ਕਰੀਏ, ਜਿੱਥੇ ਥਾਂ ਮਿਲਦੀ ਹੈ ਉੱਥੇ ਸੱਜ ਜਾਈਏ। ਅਸਲ ਮਕਸਦ ਸਾਡਾ ਹੈ ਬਾਣੀ ਪੜ੍ਹਨੀ, ਸੇਵਾ ਕਰਨੀ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਖਾਲਸਾ ਜੀ, ਇਹਦੇ ਵਾਸਤੇ ਸਾਨੂੰ ਆਪਣੇ ਮਨ ਨੂੰ ਮਾਰਨਾ ਪੈਂਦਾ ਹੈ, ਮਨ ਨੂੰ ਤਿਆਰ ਕਰਨਾ ਪੈਂਦਾ ਹੈ, ਆਪਣੇ ਆਪੇ ਨੂੰ ਸਮਰਪਣ ਕਰਨਾ ਪੈਂਦਾ ਹੈ। ਤੇ ਜੇ ਅਸੀਂ ਆਪਣਾ ਆਪਾ ਨਹੀਂ ਮਾਰਨਾ, ਆਪਣਾ ਆਪਾ ਅੰਦਰੋਂ ਜਿਉਂਦਾ ਰੱਖਣਾ ਹੈ, ਤੇ ਗੁਰੂ ਕੇ ਸਿੱਖੋ ਫਿਰ ਗੁਰੂ ਦੇ ਦਰ ਤੇ ਆਇਆਂ ਦਾ ਲਾਭ ਨਹੀਂ। ਜੈਸੇ ਆਏ ਜੈਸੇ ਨਾ ਆਏ।